ਕਾਂਗਰਸ ਪਾਰਟੀ ਜਿੰਦਾਬਾਦ, ਜਿੰਦਾਬਾਦ,
ਤੁਹਾਨੂੰ ਤਸਵੀਰਾਂ ਦੇ ਵਿੱਚ ਦਿਖਾਉਂਦੇ ਹਾਂ ਕਿ ਵੇਟ ਕਰਦੇ ਨਜ਼ਰ ਆ ਰਹੇ ਨੇ ਜਿਹੜੇ ਜਿੰਦਾਬਾਦ, ਇਕਬਾਲ ਦੇ ਕਾਫਲੇ।
ਜਿੰਦਾਬਾਦ, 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 ਜਿੰਦਾਬਾਦ।
VOTING ਦੇ ਨਾਲ ਚੋਣ ਕਰਵਾਈ ਜਾ ਰਹੀ ਸੀ ਪਹਿਲਾਂ, ਆ ਜਿਹੜੀ ਹੁਣ ਚੋਣ ਕਰਵਾਉਂਗੇ ਉਹ ਕਿਸ ਤਰੀਕੇ ਨਾਲ ਚੋਣ ਹੋ ਰਹੀ ਹੈ?
ਸਤਿ ਸ਼੍ਰੀ ਅਕਾਲ ਜੀ ਸਾਰੇ ਦਰਸ਼ਕਾਂ ਨੂੰ। ਪਹਿਲਾਂ ਤੇ ਇਹ ਕਾਂਗਰਸ ਪਾਰਟੀ ਦਾ ਸੰਗਠਨ ਸਿਰਜਣਾ ਅਭਿਆਨ ਹੈ, ਜਿਹਦੇ ਤਹਿਤ ਪੂਰੇ ਦੇਸ਼ ਦੇ ਵਿੱਚ ਮੀਟਿੰਗਾਂ ਕੀਤੀਆਂ ਜਾ ਰਹੀਆਂ, ਅਬਜ਼ਰਵਰ ਆਣਗੇ। ਇੱਥੇ ਹਰ ਆਦਮੀ ਨੂੰ ਹੱਕ ਹੈ ਆਪਣਾ ਉਮੀਦਵਾਰ ਬਣਨ ਦਾ, ਆਪਣਾ ਹੱਕ ਰੱਖਣ ਦਾ। ਅਬਜ਼ਰਵਰ ਆਣਗੇ, ਜਿਹਨੇ ਲੋਕੇ ਦੇ ਲੋਕ ਹਲਕੇ ਦੇ ਲੋਕ ਨੇ, ਪੰਚ, ਸਰਪੰਚ, ਨੰਬਰਦਾਰ ਸਾਹਿਬਾਨ, ਮੈਂਬਰ ਸਾਹਿਬਾਨ, ਐਮਸੀ ਸਾਹਿਬਾਨ, ਸਭ ਤੋਂ ਸਰਵੇ ਕੀਤਾ ਜਾਊਗਾ ਕਿ ਸਭ ਤੋਂ ਲੋਕ ਪਸੰਦ ਨੇਤਾ ਕੌਣ ਹੈ, ਸਭ ਤੋਂ ਲੋਕ ਪਸੰਦ ਉਮੀਦਵਾਰ ਕੌਣ ਹੈ। ਉਹਨੂੰ ਫਿਰ ਲਿਸਟ ਬਣ ਕੇ ਉਹਦੀ ਲਿਸਟ ਉੱਪਰ ਜਾਊਗੀ। ਅੱਜ ਜੈਤੋ ਹਲਕੇ ਵੱਲੋਂ ਸਰਦਾਰ ਜਸ ਇਕਬਾਲ ਸਿੰਘ ਰਾਮਿਆਣਾ, ਜੋ ਸਰਪੰਚ ਹੈ, ਜੋ ਖਾਨਦਾਨੀ ਸਰਪੰਚ ਰਹੇ ਨੇ, ਪਿਤਾ ਜੀ ਸਰਪੰਚ ਸੀ, ਦਾਦਾ ਜੀ ਸਰਪੰਚ ਸੀ, ਮਾਤਾ ਜੀ ਸਰਪੰਚ ਸੀ, ਆਪ ਮੌਜੂਦਾ ਸਰਪੰਚ ਹੈ, ਟਰੱਕ ਦਾ ਪ੍ਰਧਾਨ ਰਿਹਾ। ਅੱਜ ਕੱਲ ਫਰੀਦਕੋਟ ਮੀਟਿੰਗ ਹੋਈ ਸੀ, ਅੱਜ ਜੈਤੋ ਹਲਕੇ ਦੇ ਦੋ ਬਲੋਕਾਂ ਦੀ ਮੀਟਿੰਗ ਹੋ ਰਹੀ ਹੈ, ਬਰਗਾੜੀ ਤੇ ਉਸ ਤੋਂ ਬਾਅਦ ਜੈਤੋ ਚਰਨਜੀਤ ਧਰਮਸ਼ਾਲਾ ਦੇ ਵਿੱਚ। ਕਾਂਗਰਸ ਪਾਰਟੀ ਵੱਲੋਂ, ਜੈਤੋ ਹਲਕੇ ਵੱਲੋਂ ਜ਼ਿਲ੍ਹੇ ਦੀ ਪ੍ਰਧਾਨਗੀ ਵਾਸਤੇ ਜਸ ਇਕਬਾਲ ਸਿੰਘ ਰਾਮਿਆਣਾ ਨੇ ਉਮੀਦਵਾਰੀ ਦੇ ਕਾਗਜ਼ ਭਰੇ ਨੇ ਤੇ ਅੱਜ ਸਾਰੇ ਸਾਥੀ ਰਾਜਦੀਪ ਔਲਖ ਰਾਮਿਆਣਾ ਦੇ ਹੱਕ ਦੇ ਵਿੱਚ ਇੱਥੇ ਉਤਰੇ ਨੇ। ਤੇ ਮੈਂ ਸਾਰੇ ਸਾਥੀਆਂ ਨੂੰ ਬੇਨਤੀ ਕਰੂੰਗਾ ਵੀ ਆਪਾਂ ਬੜੀ ਸ਼ਾਂਤੀ ਨਾਲ, ਬੜੇ ਅਮਨ ਪੂਰਵਕ, ਕਿਸੇ ਨਾਲ ਕੋਈ ਉੱਚਾ ਨੀਚਾ ਨਹੀਂ ਬੋਲਣਾ। ਹਰ ਆਦਮੀ ਨੇ ਆਪਣੇ ਪਿੰਡ ਪਿੰਡ ਬਾਅਦ ਜਾਈ ਕੇ ਜੋ ਅਬਜ਼ਰਵਰ ਸਾਹਿਬ ਬੈਠਣਗੇ ਉਹਨਾਂ ਨੂੰ ਪੱਖ ਰੱਖਣਾ ਹੈ। ਤੁਸੀਂ ਆਪਣੇ ਉਮੀਦਵਾਰ ਬਾਰੇ ਦੱਸਣਾ ਹੈ ਕਿ ਸਾਡੇ ਉਮੀਦਵਾਰ ਦੀ ਕੀ ਕੀ ਕੁਆਲਿਟੀ ਹੈ। ਆਪਾਂ ਕਿਸੇ ਦੀ ਕੋਈ ਬੁਰਾਈ ਨਹੀਂ ਕਰਨੀ, ਕਿਸੇ ਬਾਰੇ ਕੁਝ ਨਹੀਂ ਕਹਿਣਾ, ਸਿਰਫ ਆਪਣੇ ਉਮੀਦਵਾਰ ਬਾਰੇ ਗੱਲ ਕਰਨੀ ਹੈ ਵੀ ਜਸ ਇਕਬਾਲ ਸਿੰਘ ਸਾਡਾ ਉਮੀਦਵਾਰ ਹੈ, ਵੀ ਕਿੰਨਾ ਕੁ ਇਹ ਨੇਤਾ ਰਿਹਾ, ਯੂਥ ਦਾ ਪ੍ਰਧਾਨ ਰਿਹਾ, ਬਹੁਤ ਮਿਹਨਤੀ ਆਦਮੀ ਹੈ, ਇਸ ਬਾਰੇ ਗੱਲ ਕਰਨੀ ਹੈ। ਤੇ ਮੇਰੇ ਸਾਥੀਆਂ ਨੂੰ ਬੇਨਤੀ ਹੈ ਵੀ ਆਪਾਂ ਇਸ ਤੋਂ ਬਾਅਦ, ਮੀਟਿੰਗ ਤੋਂ ਬਾਅਦ ਆਪਾਂ ਫਿਰ ਚਰਨਜੀਤ ਲਾਲ ਧਰਮਸ਼ਾਲਾ ਜਾਣਾ ਹੈ। ਤੇ ਮੈਂ ਸਾਰੇ ਸਾਥੀਆਂ ਦਾ ਬਹੁਤ ਧੰਨਵਾਦ ਕਰਦਾ ਜੋ ਇੰਨੀ ਵੱਡੀ ਗਿਣਤੀ ਦੇ ਵਿੱਚ ਰਾਜਦੀਪ ਦੇ ਹੱਕ ਵਿੱਚ ਉਤਰੇ ਨੇ। ਸਾਰੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।
ਪਿੰਡ ਦੇ ਸਰਪੰਚ ਰਹੇ, ਮੇਰੇ ਫਾਦਰ ਸਾਹਿਬ ਦਸ ਸਾਲ ਸਰਪੰਚ ਰਹੇ, ਪਿਛਲੇ ਪਲਾਨ ਦੇ ਵਿੱਚ ਮੇਰੇ ਮਦਰ ਸਰਪੰਚ ਸੀਗੇ। ਹੁਣ ਕਾਂ- ਕਾਂਗਰਸ ਪਾਰਟੀ ਨੇ ਮੈਂ ਇੱਥੇ ਆਪਣਾ ਅ, ਪਿੰਡ ਰਾਮੇਆਣਾ ਤੋਂ ਦੁਬਾਰਾ ਸਰਪੰਚ ਬਣਿਆ ਜੀ। ਤੇ ਮੈਂ ਸਭ ਦੇ ਲੋਕਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਹਮੇਸ਼ਾ ਆਪਦੇ ਮੋ- ਮੇਰਾ ਸਾਥ ਦਿੱਤਾ ਤੇ ਜ- ਜ- ਜੋ ਵੀ ਮੈਨੂੰ ਪਾਰਟੀ ਦਾ ਹੁਕਮ ਲੱਗੂਗਾ, ਅਸੀਂ ਉੱਤੇ ਸਰ ਮੱਥੇ ਉਸ ਨੂੰ ਪ੍ਰਵਾਨ ਕਰਾਂਗੇ।
ਜੀ, ਤਾਂ ਵੱਡੀ ਗਿਣਤੀ ਦੇ ਵਿੱਚ ਲੋਕ ਲੈ ਕੇ ਆਏ ਹੋ ਤੁਸੀਂ ਨਾਲ, ਵੱਡਾ ਇਕੱਠ ਵੀ ਹੈ।
ਆਪ ਆਏ ਆ ਜੀ, ਆਪ ਆਏ ਆ।
ਜੀ ਜੀ
ਬਹੁਤ ਵੱਡੇ ਹਰੇਕ ਪਿੰਡ ਪਿੰਡ ਤੋਂ ਆਪ ਦੇ ਖੁਸ਼ੀ ਦੇ ਨਾਲ ਆਏ ਆ। ਇਹ ਸਾਡਾ ਜੈਤੋ ਹਲਕਾ ਹੈ। ਇੱਥੇ ਜਨਾਬ ਮੁਹੰਮਦ ਸਦੀਕ ਸਾਹਿਬ ਦੀ ਅਗਵਾਈ ਦੇ ਵਿੱਚ ਅਸੀਂ, ਜਿਨ੍ਹਾਂ ਦਾ ਮੇਰੇ ਸਿਰ ਤੇ ਹੱਥ ਹੈ ਤੇ ਉਹਨਾਂ ਨੇ ਮੈਨੂੰ ਆਸ਼ੀਰਵਾਦ ਦਿੱਤਾ ਵੀ ਰਾਜਦੀਪ ਤੋਂ ਯੂਥ ਯੂਥ ਦਾ ਲੜਕਾ ਹੈ ਤੇ ਤੂੰ ਯੂਥ ਦੀ ਕਮਾਂਡ ਕਰ ਕਿ ਇਸ ਵਾਰ। ਤਾਂ ਕਰਕੇ ਅਸੀਂ ਹਾਈ ਕਮਾਂਡ ਨੂੰ ਬੇਨਤੀ ਕਰਦੇ ਹਾਂ ਕਿ ਇਸ ਵਾਰ ਯੂਥ ਆਗੂ ਨੂੰ ਜਿਹੜੀ ਜ਼ਿਲ੍ਹਾ ਪ੍ਰਧਾਨਗੀ ਦਿੱਤੀ ਜਾਵੇ।
ਇੱਕ ਗੱਲ ਹੋਰ ਬਾਈ ਜੀ, ਜਿਵੇਂ ਧੜੇਬੰਦੀ ਚੱਲ ਰਹੀ ਹੈ ਕਾਂਗਰਸ ਪਾਰਟੀ ਦੇ ਵਿੱਚ, ਤਾਂ ਧੜੇਬੰਦੀ ਵੱਲੋਂ ਵੀ ਜਿਹੜਾ ਦੂਜੇ ਪਾਸੇ ਜਿਹੜਾ
ਕੋਈ ਧੜੇਬੰਦੀ ਨਹੀਂ ਸਾਰਾ, ਅਸੀਂ ਬਸ ਦੋ ਤਿੰਨ ਦਿਨਾਂ ਲਈ ਧੜੇਬੰਦੀ, ਉਸ ਤੋਂ ਬਾਅਦ ਸਭ ਅਸੀਂ ਇੱਕ ਹੋ ਜਾਂਗੇ।
ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।